ਜਿਵੇਂ ਜੀ ਮੈਂ ਹੁਣੇ ਦੱਸ ਕੇ ਹਟਿਆ, ਇਹ ਕਦੇ ਵੀ ਕਿਸੇ ਦਾ ਗੜ੍ਹ ਨਹੀਂ ਰਿਹਾ, ਇਹ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਹੈ। ਜਦੋਂ ਵੀ ਕੋਈ ਬੰਦਾ ਹੰਕਾਰ ਕਰਦਾ, ਆਪਣੇ ਪੈਰ ਛੱਡਦਾ ਹੈ, ਸੱਤਾ ਦਾ ਦੁਰਉਪਯੋਗ ਕਰਦਾ ਹੈ, ਇੱਥੋਂ ਦੇ ਲੋਕ ਉਹਦਾ ਬਕਾਇਦਾ ਜਵਾਬ ਦਿੰਦੇ ਆ ਤੇ ਅੱਜ ਇਹ ਉਸ ਗੱਲ ਦਾ ਨਤੀਜਾ ਹੈ।
ਕੀ ਲੱਗਦਾ ਇਹ ਫਤਵਾ ਲੋਕਾਂ ਦਾ?
ਦੇਖੋ ਜੀ, ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਬਾਈ ਇਲੈਕਸ਼ਨਾਂ ਸਰਕਾਰਾਂ ਜਿੱਤਦੀਆਂ ਨੇ, ਪਰ ਬਰਨਾਲੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਇੱਕ ਕੀਤਾ ਹੈ, ਕਿਉਂਕਿ ਬੜੇ ਲੰਬੇ ਸਮੇਂ ਬਾਅਦ ਇਦਾਂ ਹੋਇਆ ਸੀ ਕਿ 27 ਸਾਲ ਬਾਅਦ ਇੱਕ ਵਰਕਰ ਚੋਣ ਲੜ ਰਿਹਾ ਸੀ, ਨਹੀਂ ਤਾਂ ਅੱਗੇ ਸਾਡੇ ਉਮੀਦਵਾਰ ਵੀ ਬਾਹਰੋਂ ਆਉਂਦੇ ਰਹੇ ਆ। ਤੇ ਅਸੀਂ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਹਾਂ ਤੇ ਬਰਨਾਲੇ ਦੇ ਲੋਕਾਂ ਦਾ, ਵਰਕਰਾਂ ਦਾ ਦੇਣਾ ਨਹੀਂ ਦੇ ਸਕਦੇ ਕਿ ਬਾਈ ਇਲੈਕਸ਼ਨ ਜਿਤਾ ਕੇ ਇੱਕ ਇਤਿਹਾਸ ਰਚਿਆ ਲੋਕਾਂ ਨੇ।
ਕੀ ਲੱਗਦਾ ਵੀ ਜਿੱਤ ਦੇ ਕੀ ਕਾਰਨ ਰਹੇ ਨੇ ਤੁਹਾਡੇ?
ਦੇਖੋ ਜੀ, ਜਿੱਤ ਦੇ ਕਾਰਨ ਸਭ ਤੋਂ ਵੱਡੀ ਗੱਲ ਤਾਂ ਮੇਰੇ ਪਿਤਾ ਜੀ, ਜਿਹੜੀ ਇੱਥੋਂ ਦੇ ਲੋਕਾਂ ਨਾਲ ਦੁੱਖ ਸੁੱਖ ਦੀ ਸਾਂਝ ਹੈ। ਮਤਲਬ ਕਿ ਕੋਈ ਅੱਧੀ ਰਾਤੀ ਵੀ ਆਵਾਜ਼ ਮਾਰਦਾ ਹੈ ਤੇ 12-1 ਵਜੇ ਤਾਂ ਉਹ ਨਾਲ ਚੱਲਦੇ ਨੇ। ਕਦੇ ਇਹ ਨਹੀਂ ਸੋਚਿਆ ਕਿ ਜੀ ਹੁਣ ਤੁਸੀਂ ਸਵੇਰੇ ਆਏ ਹੋ, ਮੈਂ ਹੁਣ ਬਿਜ਼ੀ ਹਾਂ, ਮੈਂ ਚੰਡੀਗੜ੍ਹ ਹਾਂ, ਮਤਲਬ ਕਿ ਦਿਨ ਨਹੀਂ ਵੇਖਿਆ, ਰਾਤ ਨਹੀਂ ਦੇਖੀ, ਆਪਣੇ ਲੋਕਾਂ ਦੇ ਵਿੱਚ ਰਹੇ। ਇਹ ਸਭ ਤੋਂ ਵੱਡਾ ਕਾਰਨ ਲੱਗਦਾ ਜੀ।
ਹੁਣ ਕੀ ਉਮੀਦਾਂ ਨੇ ਲੋਕਾਂ ਦੀਆਂ, ਕੀ ਸਮੱਸਿਆਵਾਂ ਹੱਲ ਹੋਣਗੀਆਂ, ਮਤਲਬ ਲੋਕਾਂ ਦੀ ਕੀ ਆਵਾਜ਼ ਰਹੂ?
ਦੇਖੋ, ਸਭ ਤੋਂ ਜੋ ਬੇਸਿਕ ਗੱਲਾਂ ਨੇ ਜੀ, ਸਭ ਤੋਂ ਪਹਿਲਾਂ ਤਾਂ ਜੋ ਕਿਸਾਨਾਂ ਦਾ ਮੰਡੀਆਂ 'ਚ ਹਾਲ ਰਿਹਾ, ਉਹਦੇ ਤੇ ਅਸੀਂ ਇਹਦਾ ਇਸ਼ੂ ਵਿਧਾਨ ਸਭਾ ਜ਼ਰੂਰ ਚੱਕਾਂਗੇ। ਵਪਾਰੀਆਂ ਨੂੰ ਜੋ ਲੋਕਲ ਲੈਵਲ ਤੇ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਤੰਗ ਕੀਤਾ ਜਾਂਦਾ ਹੈ, ਉਹਨੂੰ ਵੀ ਅਸੀਂ ਚੰਗੇ ਚੰਗੇ ਤਰੀਕੇ ਨਾਲ ਚੈਨਲਾਈਜ਼ ਕਰਕੇ, ਗੱਲਬਾਤ ਕਰਕੇ ਇਸ ਗੱਲ ਦਾ ਖਾਸ ਧਿਆਨ ਰੱਖਾਂਗੇ ਕਿ ਵਪਾਰੀ ਵੀਰਾਂ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ। ਤੇ ਨਸ਼ੇ ਦੀ ਤਾਦਾਦ ਤਾਂ ਇੰਨੀ ਵੱਧ ਚੁੱਕੀ ਹੈ ਤੇ ਉਹੀ ਕਾਰਨ ਹੈ ਕਿ ਲੁੱਟਾਂ ਖੋਹਾਂ ਵਧਣ ਦਾ। ਇੰਨੀਆਂ ਲੁੱਟਾਂ ਖੋਹਾਂ ਅੱਜ ਤੱਕ ਪੰਜਾਬ 'ਚ ਨਹੀਂ ਹੋਈਆਂ, ਖਾਸ ਤੌਰ ਤੇ ਬਰਨਾਲੇ 'ਚ। ਕੋਈ ਆਮ ਬੰਦਾ ਜਾਂ ਕੋਈ ਮੇਰੀ ਭੈਣ ਜਾਂ ਮਾਂ ਸੜਕ ਤੇ ਨਹੀਂ ਤੁਰ ਸਕਦੀ। ਐਂ ਹੁੰਦਾ ਕਦੇ ਕੋਈ ਚੇਨੀ ਖੋਹ ਕੇ ਲੈ ਜੂ, ਕਦੇ ਕਿਸੇ ਦਾ ਫੋਨ ਖੋਹ ਕੇ ਲੈ ਜੂ। ਇਹ ਰੋਜ਼ ਦੇ ਕਿੱਸੇ ਹੋਏ ਪਏ ਨੇ ਅੱਜ ਦੀ ਘੜੀ ਬਰਨਾਲੇ 'ਚ।
ਆਮ ਆਦਮੀ ਪਾਰਟੀ ਦੇ ਹਾਰਨ ਦਾ ਕਿਵੇਂ ਲੱਗਦਾ ਹੈਗਾ ਤੁਹਾਨੂੰ ਕਿ ਮੀਤ ਹੇਅਰ ਲਗਾਤਾਰ ਇੱਥੋਂ ਜਿੱਤ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ?
ਬਾਈ, ਹਾਰ ਦਾ ਕਾਰਨ ਤਾਂ ਇੱਕੋ ਹੀ ਆ, ਹੰਕਾਰ। ਹੰਕਾਰੇ ਗਏ ਸੀ, ਆਮ ਲੋਕਾਂ ਦਾ ਫੋਨ ਚੱਕਣੋਂ ਹਟ ਗਏ ਸੀ, ਚੰਡੀਗੜ੍ਹ ਬੈਠਣ ਲੱਗ ਗਏ ਸੀ, ਲੋਕਾਂ ਤੋਂ ਦੂਰ ਹੋ ਗਏ ਸੀ, ਲੋਕਾਂ ਨੇ ਉਹਦਾ ਜਵਾਬ ਦਿੱਤਾ।
ਕੀ ਕਹਿਣਾ ਚਾਹੋਗੇ?
ਮੈਂ ਆਪਣੇ ਪਤੀ ਦੇ ਨਾਲ ਪੂਰੇ ਉਹਦੇ ਨਾਲ, ਕਹਿੰਦੇ ਹੁੰਦੇ ਨੇ ਕਦਮ ਨਾਲ ਕਦਮ ਮਿਲਾ ਕੇ ਖੜ੍ਹੋ, ਉਹ ਵੀ ਕਰਕੇ ਸਿੱਧ ਵਿਖਾਇਆ, ਸਾਰੀਆਂ ਭੈਣਾਂ ਦਾ ਮਾਣ ਵਧਾਇਆ ਵੀ ਜੇ ਆਪਣੇ ਆਪਣੇ ਪਤੀ ਦੇ ਨਾਲ ਉਹਨਾਂ ਨੂੰ ਟਿਕਟ ਹਾਈ ਕਮਾਂਡ ਨੇ ਦਿੱਤੀ, ਉਹਨਾਂ ਤੇ ਭਰੋਸਾ ਕੀਤਾ ਵਾ, ਤੇ ਜੇ ਨਾਲ ਸਾਰਾ ਪਰਿਵਾਰ ਇਕਜੁੱਟ ਹੋ ਕੇ ਖੜ੍ਹੇ ਤੇ ਉਹ ਹਰ ਹਰ ਮੁਸ਼ਕਲ 'ਚ ਆਪਾਂ ਅੱਗੇ ਵੱਧ ਕੇ ਕਾਮਯਾਬ ਹੋ ਸਕਦੇ ਆ। ਪਰਿਵਾਰ ਖੜ੍ਹਿਆ, ਇਲਾਕਾ ਖੜ੍ਹਿਆ, ਕਿਹਨੇ ਕਿਹਨੇ ਨਹੀਂ ਸਾਥ ਦਿੱਤਾ, ਕਿਹਦਾ ਕਿਹਦਾ ਮੈਂ ਧੰਨਵਾਦ ਕਰਾਂ। ਸਾਰੇ ਬਰਨਾਲਾ ਵਾਸੀਆਂ ਦਾ, ਸਭ ਦਾ ਧੰਨਵਾਦ। ਉਸ ਸੱਚੇ ਪਾਤਸ਼ਾਹ ਨੇ ਇਹਨਾਂ 'ਚ ਵਸ ਕੇ ਤੇ ਇਹ ਕਾਮਯਾਬ ਲੀਡ ਸਾਨੂੰ ਹਾਸਲ ਕਰਕੇ ਦਿਖਾਈ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਉਮੀਦ ਸੀ, ਕਿੰਨੀ ਟੱਕਰ ਲੱਗਦੀ ਸੀ?
ਉਮੀਦ ਤਾਂ ਹੈਗੀ ਸੀਗੀ, ਇਹ ਨਹੀਂ ਸੀ ਕਿ ਅਸੀਂ ਇੱਕ ਦਿਨ ਵੀ ਡੋਲੇ ਹੋਈਏ ਕਿ ਸਾਨੂੰ ਐਂ ਲੱਗੇ ਕਿ ਅਸੀਂ ਜਿੱਤਣਾ ਨਹੀਂ ਹੈਗਾ। ਜਿੱਤ ਤਾਂ ਸਾਡੇ ਦਿਨ ਤੋਂ, ਪਹਿਲੇ ਦਿਨ ਤੋਂ ਹੀ ਸਾਡੇ ਮਨ 'ਚ ਸੀ, ਅਸੀਂ ਜਿੱਤਣਾ ਜਿੱਤਣਾ ਹੀ ਹੈ, ਪਰ ਸਾਨੂੰ ਇਹ ਸੀ ਕਿ ਅਸੀਂ ਜਿੱਤ ਕੇ ਦਿਖਾਈਏ। ਆਹ ਤੁਸੀਂ ਦੇਖ ਰਹੇ ਹੋ।